ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਪੁਰ ਖੇੜੇ ਵਾਲੇ ਮਹਾਂਪੁਰਸ਼, ਉਹਨਾਂ ਕੋਲ ਇੱਕ ਹਰਬਖਸ਼ ਸਿੰਘ ਨਾਂ ਦਾ ਸ਼ਰੀਰ ਆਇਆ। ਉਸਨੇ ਆ ਕੇ ਕਿਹਾ ਕਿ ਮਹਾਂਪੁਰਸ਼ੋ, ਮੇਰਾ ਚਿੱਤ ਕਰਦਾ ਹੈ ਕਿ ਮੈਂ ਆਪਣੇ ਖੇਤਾਂ ਵਿੱਚ ਟਿਊਬਵੈੱਲ ਲਗਵਾਵਾਂ। ਕਾਫੀ ਕਿੱਲੇ ਜ਼ਮੀਨ ਹੈ, ਮੈਂ ਅੱਠ ਨੌ ਜਗ੍ਹਾ ਤੇ ਬੋਰ ਕੀਤੇ ਹਨ ਟਿਊਬਵੈੱਲ ਲਗਾਉਣ ਲਈ, ਪਰ ਮਹਾਂਪੁਰਸ਼ੋ ਪਾਣੀ ਨਹੀਂ ਆ ਰਿਹਾ। ਮੈਨੂੰ ਕੋਈ ਪਾਠ ਦੱਸੋ, ਮੇਰੀ ਅਰਦਾਸ ਕਰੋ ਕਿ ਮੈਂ ਆਪਣੇ ਖੇਤਾਂ ਵਿੱਚ ਟਿਊਬਵੈੱਲ ਲਗਾਉਣਾ ਚਾਹੁੰਦਾ ਹਾਂ, ਉੱਥੇ ਪਾਣੀ ਆ ਜਾਵੇ। ਪਾਣੀ ਨਹੀਂ ਆ ਰਿਹਾ, ਪਾਣੀ ਚੜ੍ਹਦਾ ਨਹੀਂ। ਮਹਾਂਪੁਰਸ਼ਾਂ ਦੀ ਬੜੀ ਕਮਾਈ ਸੀ। ਸਤਾਰਾਂ ਘੰਟੇ ਦਾ ਨਿਤਨੇਮ ਦਾ ਪਹਿਰਾ ਲਗਾਤਾਰ ਤਿੰਨ ਸਾਲ ਰੱਖਿਆ। ਤਿੰਨ ਸਾਲ ਵਿੱਚ ਕਦੇ ਵੀ ਨਾਗਾ ਨਹੀਂ ਪੈਣ ਦਿੱਤਾ। ਸਤਾਰਾਂ ਘੰਟੇ ਦਾ ਨਿਤਨੇਮ ਹੋਰ ਕਹਿੰਦੇ ਸੀ, ਇਹ ਹਾਜ਼ਰੀ ਸਰਬੱਤ ਦੇ ਭਲੇ ਲਈ ਲਗਾਈ ਹੈ। ਮਹਾਂਪੁਰਸ਼ ਉਸ ਦੀ ਗੱਲ ਸੁਣ ਕੇ ਸੋਚੀ ਪੈ ਗਏ। ਦੋ ਮਿੰਟ ਸੋਚ ਕੇ ਕਹਿੰਦੇ, ਉਹ ਸਮਝਦਾ ਸੀ ਕਿ ਸੁਖਮਨੀ ਸਾਹਿਬ ਜਾਂ ਜਪਜੀ ਸਾਹਿਬ ਦਾ ਪਾਠ ਦੱਸਣਗੇ, ਪਰ ਮਹਾਂਪੁਰਸ਼ਾਂ ਨੇ ਮੋੜਾ ਹੀ ਕਿਤੇ ਹੋਰ ਕੱਢ ਦਿੱਤਾ। ਮਹਾਂਪੁਰਸ਼ ਕਹਿੰਦੇ, ਤੂੰ ਇੱਕ ਗਰੀਬ ਦੇ ਪੈਸੇ ਨਹੀਂ ਦਿੱਤੇ। ਉਹ ਹਰਬਖਸ਼ ਸਿੰਘ ਭਬਕ ਪਿਆ। ਉਹ ਕਹਿੰਦਾ, ਪੰਜ ਸੱਤ ਜਗ੍ਹਾ ਤੇ ਟਿਊਬਵੈੱਲ ਦਾ ਬੋਰ ਕੀਤਾ ਹੈ, ਪਰ ਪਾਣੀ ਨਹੀਂ ਆ ਰਿਹਾ। ਮਹਾਂਪੁਰਸ਼ ਪੰਜ ਸੱਤ ਮਿੰਟ ਸੋਚ ਕੇ ਕਹਿੰਦੇ, ਆਉਣਾ ਨਹੀਂ। ਕਹਿੰਦਾ, ਜੀ ਕਿਉਂ? ਜਿੰਨੇ ਕਿੱਲੇ ਜ਼ਮੀਨ ਹੈ, ਵੀਹ ਪੱਚੀ ਕਿੱਲੇ, ਪਾਣੀ ਵੀ ਨਹੀਂ ਆਉਣਾ ਕਿਉਂਕਿ ਤੂੰ ਇੱਕ ਗਰੀਬ ਦੇ ਪੈਸੇ ਨਹੀਂ ਦਿੱਤੇ। ਹਰਬਖਸ਼ ਸਿੰਘ ਜ਼ਿਮੀਂਦਾਰ ਭੜਕ ਪਿਆ, ਕਿਉਂਕਿ ਪੰਦਰਾਂ ਵੀਹ ਬੰਦੇ ਬੈਠੇ ਸੀ, ਬੇਇੱਜ਼ਤੀ ਹੁੰਦੀ ਸੀ। ਕਹਿੰਦਾ ਕਿ ਕਿਸੇ ਦੇ ਪੈਸੇ ਮੈਂ ਰੱਖੇ ਨਹੀਂ। ਮਹਾਂਪੁਰਸ਼ ਕਹਿੰਦੇ, ਪੰਦਰਾਂ ਵੀਹ ਬੰਦਿਆਂ ਨੂੰ ਬਾਹਰ ਭੇਜ ਦਿੱਤਾ ਤੇ ਉਸ ਨੂੰ ਇਕੱਲੇ ਬਿਠਾਇਆ ਕਿ ਕਹਿੰਦੇ, ਹਰਬਖਸ਼ ਸਿਆਂ, ਆਰਾਮ ਨਾਲ ਬੈਠ ਕੇ ਸੋਚ, ਯਾਦ ਕਰ। ਕਹਿੰਦਾ, ਜੀ ਮਹਾਂਪੁਰਸ਼ੋ, ਇੱਕ ਗਰੀਬ ਮਿਸਤਰੀ ਦੇ ਕੰਮ ਕਰਵਾ ਕੇ ਉਸਦੇ ਦੋ ਸੌ ਅੱਸੀ ਰੁਪਏ ਨਹੀਂ ਦਿੱਤੇ। ਕਹਿਣ ਲੱਗਾ, ਮਹਾਂਪੁਰਸ਼ੋ, ਮੇਰੇ ਕੋਲੋਂ ਗਲਤੀ ਹੋਈ ਹੈ। ਮਹਾਂਪੁਰਸ਼ ਕਹਿੰਦੇ, ਤੂੰ ਕਿਸੇ ਦਾ ਹੱਕ ਮਾਰਿਆ ਹੈ। ਉਸੇ ਜਗ੍ਹਾ ਤੇ ਹੀ ਕਿਸੇ ਵਾਸਤੇ ਲੰਗਰ ਬਣ ਰਿਹਾ ਸੀ। ਰਿਕਸ਼ੇ ਵਾਲੇ ਨੇ ਆਲੂ ਗੰਢੇ ਦੀਆਂ ਬੋਰੀਆਂ ਲਾਹੀਆਂ, ਜਿਨ੍ਹਾਂ ਨੇ ਸਭ ਕੁਝ ਮੰਗਵਾਇਆ ਸੀ। ਉਹਨਾਂ ਨੂੰ ਰਿਕਸ਼ੇ ਵਾਲਾ ਕਹਿਣ ਲੱਗਾ, ਮਜ਼ਦੂਰੀ। ਉਹ ਕਹਿਣ ਲੱਗੇ ਕਿ ਕਿੰਨੇ ਪੈਸੇ? ਰਿਕਸ਼ੇ ਵਾਲਾ ਕਹਿੰਦਾ, ਦਸ ਰੁਪਏ। ਦੇਣ ਵਾਲਾ ਕਹਿੰਦਾ ਕਿ ਅੱਠ ਰੁਪਏ ਦੇਣੇ ਹਨ। ਉਹ ਕਹਿਣ ਲੱਗਾ ਕਿ ਦਸ ਰੁਪਏ ਕਰਕੇ ਆਇਆ ਹਾਂ, ਦਸ ਰੁਪਏ ਹੀ ਲੈਣੇ ਹਨ। ਦੇਣ ਵਾਲਾ ਕਹਿੰਦਾ ਕਿ ਅੱਠ ਰੁਪਏ ਦੇਣੇ ਹਨ, ਜੇ ਲੈਣੇ ਹਨ ਤਾਂ ਲੈ ਜਾ, ਨਹੀਂ ਤਾਂ ਨਹੀਂ ਦੇਣੇ। ਵੇਖਦਿਆਂ ਦੀ ਗੱਲ ਹੈ, ਰਿਕਸ਼ੇ ਵਾਲੇ ਨੇ ਅੱਠ ਰੁਪਏ ਲਏ ਹੀ ਨਹੀਂ, ਉਸਨੇ ਦਿੱਤੇ ਨਹੀਂ। ਮਨ ਵਿੱਚ ਸੋਚ ਰਿਹਾ ਸੀ, ਕੀ ਕਰਨਾ ਹੈ ਲੰਗਰ ਲਗਾ ਕੇ ਇੱਕ ਰਿਕਸ਼ੇ ਵਾਲੇ ਦਾ ਹੱਕ ਮਾਰਿਆ ਹੈ, ਉਸ ਦੀ ਮਿਹਨਤ ਦੀ ਕਮਾਈ ਨਹੀਂ ਦਿੱਤੀ। ਕਿਸੇ ਮਜ਼ਦੂਰ ਦੀ ਮਾਇਆ ਘੁੱਟ ਕੇ ਨਾ ਬੈਠ ਜਾਈਏ। ਉਸਨੇ ਜਦੋਂ ਯਾਦ ਕੀਤਾ ਹਰਬਖਸ਼ ਸਿੰਘ ਕਿ ਦੋ ਸੌ ਅੱਸੀ ਰੁਪਏ ਇੱਕ ਗਰੀਬ ਦੇ ਦੇਣੇ ਹਨ, ਆਪਣੇ ਕਿਸੇ ਕਾਰੀਗਰ, ਕਿਸੇ ਮਜ਼ਦੂਰ, ਕਿਸੇ ਗਰੀਬ ਦੀ ਮਿਹਨਤ ਦਾ ਪੈਸਾ ਦੇਣ ਵਾਲਾ ਨਾ ਰਹਿ ਜਾਵੇ, ਯਤਨ ਕਰਿਓ। ਦੋ ਰੁਪਏ, ਤਿੰਨ ਰੁਪਏ, ਦਸ ਰੁਪਏ ਨਾਲ ਫਰਕ ਨਹੀਂ ਪੈਂਦਾ, ਰੱਬ ਨੇ ਦਿੱਤੇ ਹਨ। ਜਾਂ ਤਾਂ ਬਹੁਤਾ ਕੰਜੂਸ ਨਾ ਬਣੋ, ਬਹੁਤ ਤੰਗ ਖਿਆਲ ਦੇ ਨਾ ਬਣੋ। ਹਰਬਖਸ਼ ਸਿੰਘ ਕਹਿੰਦਾ ਕਿ ਮਹਾਂਪੁਰਸ਼ੋ, ਆ ਗਿਆ ਯਾਦ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਕਹਿੰਦੇ, ਕਿੰਨਾ ਚਿਰ ਹੋ ਗਿਆ? ਕਹਿੰਦਾ ਜੀ ਅਠਾਰਾਂ ਮਹੀਨੇ। ਬਾਬਾ ਜੀ ਕਹਿੰਦੇ, ਫਿਰ ਉਸਦੇ ਘਰ ਜਾ ਕੇ ਵਿਆਜ ਸਮੇਤ ਉਸਦੇ ਪੈਸੇ ਮੋੜ ਕੇ ਆ, ਵਿਆਜ ਸਮੇਤ। ਉਹ ਹਰਬਖਸ਼ ਸਿੰਘ ਉਸ ਗਰੀਬ ਦੇ ਘਰ ਗਿਆ। ਪੰਜਾਹ ਸਾਲ ਪਹਿਲਾਂ ਕਿਸੇ ਦੇ ਦੋ ਸੌ ਅੱਸੀ ਰੁਪਏ ਮਾਰਨੇ ਬਹੁਤ ਵੱਡੀ ਗੱਲ ਨਹੀਂ ਸੀ। ਅੱਜ ਕੱਲ੍ਹ ਦਾ ਚਾਰ ਪੰਜ ਹਜ਼ਾਰ ਰੁਪਇਆ ਹੋ ਗਿਆ, ਸ਼ਾਇਦ ਜ਼ਿਆਦਾ ਵੀ ਹੋ ਜਾਵੇ। ਗਰੀਬ ਨੇ ਕੁੰਡਾ ਖੋਲ੍ਹਿਆ, ਤਿੰਨ ਸੌ ਤੀਹ ਰੁਪਏ ਉਸਦੀ ਤਲੀ ਤੇ ਰੱਖੇ। ਉਹ ਸੋਚਣ ਲੱਗਾ ਕਿ ਇਹੋ ਹੀ ਬੰਦਾ ਸੀ ਜਿਸ ਦੇ ਘਰ ਮੈਂ ਫੇਰੇ ਮਾਰ ਮਾਰ ਕੇ ਥੱਕ ਗਿਆ ਸੀ ਕਿ ਮੇਰੇ ਪੈਸੇ ਦੇ ਦਿਓ। ਅੱਜ ਵਿਆਜ ਸਮੇਤ ਅਠਾਰਾਂ ਮਹੀਨੇ ਬਾਅਦ ਦੇਣ ਆਇਆ ਹੈ। ਧਰਤੀ ਤੇ ਸਭ ਤੋਂ ਲੋੜਵੰਦ ਚੀਜ਼ ਹੈ ਮਾਇਆ। ਮਾਇਆ ਨਾ ਹੋਵੇ ਚੱਕਰ ਹੀ ਨਹੀਂ ਚੱਲਦਾ। ਲੇਕਿਨ ਮਹਾਂਪੁਰਸ਼ ਕਹਿੰਦੇ ਸੀ, ਮਾਇਆ ਤੋਂ ਵੱਡਾ ਹੈ ਪਦਾਰਥ। ਹੁਣ ਤੁਹਾਡੇ ਕੋਲ ਲੱਖ ਰੁਪਇਆ ਪਿਆ ਹੈ, ਪਰ ਬਾਜ਼ਾਰ ਵਿੱਚ ਕੋਈ ਪਦਾਰਥ ਹੀ ਨਾ ਮਿਲੇ, ਕੀ ਕਰੋਗੇ? ਇਸ ਲਈ ਪਦਾਰਥ ਮਾਇਆ ਤੋਂ ਵੱਡਾ ਹੈ। ਕਿ ਕੋਈ ਲੱਖ ਰੁਪਇਆ ਖਾ ਲਵੇਗਾ, ਆਂਤਾਂ ਦੀ ਭੁੱਖ ਲੱਗੀ ਹੋਵੇ, ਫਲ ਫਰੂਟ ਮਿਲੇਗਾ, ਕੋਈ ਸਬਜ਼ੀ ਪਾਣੀ ਮਿਲੇਗਾ ਤਾਂ ਹੀ ਭੁੱਖ ਮਿਟੇਗੀ। ਮਹਾਂਪੁਰਸ਼ ਕਹਿੰਦੇ, ਪਦਾਰਥ ਤੋਂ ਵੱਡੀ ਹੈ ਦੇਹ ਅਰੋਗਤਾ। ਜੇ ਸਰੀਰ ਹੀ ਅਰੋਗ, ਪਦਾਰਥ ਜਿੰਨੇ ਮਰਜ਼ੀ ਸਾਹਮਣੇ ਪਏ ਹੋਣ, ਕੀ ਕਰੋਗੇ? ਪਦਾਰਥ ਤੋਂ ਵੱਡੀ ਹੈ ਦੇਹ ਅਰੋਗਤਾ। ਮਹਾਂਪੁਰਸ਼ ਕਹਿੰਦੇ, ਦੇਹ ਅਰੋਗਤਾ ਤੋਂ ਵੱਡਾ ਹੈ ਗਿਆਨ। ਮਾਇਆ ਵੀ ਹੋਵੇ, ਪਦਾਰਥ ਵੀ ਹੋਵੇ, ਦੇਹ ਅਰੋਗਤਾ ਵੀ ਹੋਵੇ, ਪਰ ਗਿਆਨ ਨਾ ਹੋਵੇ ਤਾਂ ਵੀ ਕਲਪਨਾ ਹੈ। ਇੱਕ ਗਰੀਬ ਨੇ ਬੂਹਾ ਖੋਲ੍ਹ ਕੇ ਹਰਬਖਸ਼ ਸਿੰਘ ਤਿੰਨ ਸੌ ਤੀਹ ਰੁਪਏ ਤਲੀ ਤੇ ਧਰੇ। ਅੱਜ ਕੱਲ੍ਹ ਦਾ ਅੱਠ ਦਸ ਹਜ਼ਾਰ ਹੋ ਜਾਵੇ, ਕੀ ਉਸ ਨੂੰ ਖੁਸ਼ੀ ਨਹੀਂ ਹੋਵੇਗੀ? ਇਹੋ ਬੰਦਾ ਜਿਸ ਵੱਲ ਮੇਰੀਆਂ ਜੁੱਤੀਆਂ ਘਿਸ ਗਈਆਂ, ਫੇਰੇ ਮਾਰ ਮਾਰ ਕੇ, ਤਰਲੇ ਕੱਢ ਕੱਢ ਕੇ, ਅੱਜ ਮੈਨੂੰ ਪੈਸੇ ਘਰ ਦੇਣ ਆਇਆ ਹੈ। ਕਿਉਂ ਦੇਣ ਆਇਆ ਹੈ? ਕਿਸੇ ਸਾਧੇ ਹੋਏ ਗਿਆਨ ਨੇ ਗਿਆਨ ਦਿੱਤਾ, ਕਿਸੇ ਸਾਧੇ ਹੋਏ ਨੇ ਰਸਤਾ ਵਿਖਾ ਦਿੱਤਾ। ਕਿਸੇ ਦਾ ਹੱਕ ਦੇਣਾ ਇਹ ਵੀ ਵੰਡ ਛਕਣਾ ਹੈ। ਜਦੋਂ ਤਿੰਨ ਸੌ ਤੀਹ ਰੁਪਏ ਉਸਦੇ ਮੋੜ ਕੇ ਆਇਆ, ਫਿਰ ਸੰਤ ਬਾਬਾ ਹਰਨਾਮ ਸਿੰਘ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ਾਂ ਕੋਲ ਗਿਆ, ਕਿਹਾ ਕਿ ਗਰੀਬ ਦੇ ਅਠਾਰਾਂ ਮਹੀਨੇ ਹੋਏ ਪੈਸੇ ਮਾਰੇ ਸੀ, ਉਹ ਦੇ ਆਇਆ ਹਾਂ ਵਿਆਜ ਸਮੇਤ। ਮਹਾਂਪੁਰਸ਼ੋ, ਹੁਣ ਮੈਨੂੰ ਦੱਸੋ, ਮੈਂ ਆਪਣੇ ਖੇਤਾਂ ਵਿੱਚ ਟਿਊਬਵੈੱਲ ਲਗਾਉਣਾ ਚਾਹੁੰਦਾ ਹਾਂ, ਉੱਤਰ ਵੱਲ ਲਗਾਵਾਂ ਕਿ ਦੱਖਣ ਵੱਲ, ਕਿ ਪੱਛਮ ਵੱਲ ਜਾਂ ਪੂਰਬ ਵੱਲ? ਅੱਠ ਦਸ ਬੋਰ ਪਹਿਲਾਂ ਕੀਤੇ ਹਨ, ਪਾਣੀ ਨਹੀਂ ਆ ਰਿਹਾ, ਕਿੱਥੇ ਲਗਵਾਵਾਂ? ਮਹਾਂਪੁਰਸ਼ ਕਹਿਣ ਲੱਗੇ, ਅਸੀਂ ਗੁਰੂ ਨਾਨਕ ਸਾਹਿਬ ਦੇ ਭਰੋਸੇ ਤੇ ਕਹਿੰਦੇ ਹਾਂ, ਜਿੱਥੇ ਮਰਜ਼ੀ ਲਾ ਲੈ, ਇੰਨਾ ਪਾਣੀ ਆਵੇਗਾ ਕਿ ਸਾਂਭਿਆ ਨਹੀਂ ਜਾਵੇਗਾ। ਆਮ ਟਿਊਬਵੈੱਲ ਪੰਜ ਸੱਤ ਸਾਲ ਬਾਅਦ ਪਾਣੀ ਉਤਰ ਜਾਂਦਾ ਹੈ, ਪਰ ਬੋਕੀਆਂ ਨਵੀਆਂ ਪਾਉਣੀਆਂ ਪੈਂਦੀਆਂ ਹਨ। ਕਹਿੰਦੇ ਹਨ, ਇਸ ਹਰਬਖਸ਼ ਸਿੰਘ ਨੇ ਜਿਹੜਾ ਟਿਊਬਵੈੱਲ ਲਗਵਾਇਆ, ਤੀਹ ਸਾਲ ਪਾਣੀ ਨਹੀਂ ਉਤਰਿਆ, ਤੀਹ ਸਾਲ। ਇਹ ਵੀ ਵੰਡ ਛਕਣਾ ਹੈ। ਜੇ ਗੁਰੂ ਦੇ ਸਿੱਖ ਵਿੱਚ ਵੱਲ ਹੋਵੇ ਤਾਂ ਉਹ ਕਿਸੇ ਦਾ ਧਾਨ ਨਾ ਖਾਵੇ, ਬਲਕਿ ਉਸ ਨੂੰ ਖਵਾਵੇ। ਧੰਨ ਗੁਰੂ ਨਾਨਕ ਜੀ ਮਹਾਰਾਜ ਦੀ ਬਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।